ਜਗਦੀਪ ਕੰਬੋਜ ਗੋਲਡੀ ਜੀ।
ਕੁਐਸਚਨ ਨੰਬਰ ਚੌਦਾਂ ਸੌ ਛਿਆਸੀ ਜੀ।
ਅਹ, ਮੇਰਾ ਖਿਆਲ ਹੈ ਤੁਹਾਨੂੰ ਆ ਗਿਆ ਹੋਣਾ ਜਵਾਬ, ਸਪਲੀਮੈਂਟਰੀ ਪੁੱਛ ਲਓ।
ਸਪਲੀਮੈਂਟਰੀ ਇਹ ਜੀ, ਇਹਦੇ ਚ ਅਰਨੀਵਾਲੇ ਦਾਣਾ ਮੰਡੀ ਇੱਕ ਬਣਾਉਣੀ ਹੈ ਜੀ। ਸੋ ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਇਹਦੇ ਚ ਕੀ ਕੀ ਸਹੂਲਤਾਂ ਤੇ ਕਦੋਂ ਤੱਕ ਇਹ ਕੰਪਲੀਟ ਹੋ ਜਾਏਗੀ?
ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ।
ਧੰਨਵਾਦ ਸਪੀਕਰ ਸਾਹਿਬ। ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਮਾਰਕੀਟ ਕਮੇਟੀ ਅਰਨੀਵਾਲਾ ਵੱਲੋਂ ਅਨਾਜ ਮੰਡੀ ਬਣਾਉਣ ਲਈ ਨਗਰ ਪੰਚਾਇਤ ਅਰਨੀਵਾਲਾ ਸ਼ੇਖ ਸੁਭਾਗ ਤੋਂ ਬਾਰਾਂ ਏਕੜ ਜ਼ਮੀਨ ਖਰੀਦ ਕੀਤੀ ਗਈ ਹੈ। ਨਗਰ ਪੰਚਾਇਤ ਅਰਨੀਵਾਲਾ ਸ਼ੇਖ ਸੁਭਾਨ ਅ, ਵੱਲੋਂ ਮਤਾ ਨੰਬਰ ਇੱਕ ਸੌ ਗਿਆਰਾਂ ਮਿਤੀ ਉਨੱਤੀ ਇੱਕ ਚੌਵੀ ਰਾਹੀਂ ਆਪਣੀ ਮਾਲਕੀ ਵਾਲੀ ਜਗ੍ਹਾ ਵਿੱਚੋਂ ਬਾਰਾਂ ਏਕੜ ਜਗ੍ਹਾ ਦੇਣ ਸੰਬੰਧੀ ਪ੍ਰਵਾਨ ਕੀਤਾ ਗਿਆ। ਇਸ ਸੰਬੰਧੀ ਡਾਇਰੈਕਟਰ ਸਥਾਨਕ ਅ, ਸਰਕਾਰ ਵਿਗਾ- ਅ, ਵਿਭਾਗ ਪੰਜਾਬ ਚੰਡੀਗੜ੍ਹ ਦੇ ਪੱਤਰ ਨੰਬਰ ਅ, ਜ- ਪੱਤਰ ਨੰਬਰ ਜੱਜਾ ਬੱਬਾ ਡੱਡਾ ਸੱਸਾ ਸੱਸਾ ਵੀਹ ਸੌ ਚੌਵੀ ਪੰਦਰਾਂ ਨੌ ਸੌ ਉੱਨੀ ਮਿਤੀ ਇੱਕ ਤਿੰਨ ਚੌਵੀ ਰਾਹੀਂ ਇਹ ਜਗ੍ਹਾ ਦੇਣੀ ਪ੍ਰਵਾਨ ਕੀਤੀ ਗਈ ਤੇ ਇਸ ਦੀ ਬਣਦੀ ਅਦਾਇਗੀ ਇੱਕ ਕਰੋੜ ਚੌਦਾਂ ਲੱਖ ਰੁਪਏ ਪੰਜਾਬ ਮੰਡੀ ਬੋਰਡ ਵੱਲੋਂ ਨਗਰ ਪੰਚਾਇਤ ਅਰਨੀਵਾਲਾ ਸ਼ੇਖ ਬਾਗ ਦੇ ਸ਼ੇਖ ਸੁਭਾਨ ਦੇ ਖਾਤੇ ਵਿੱਚ ਜਮ੍ਹਾਂ ਕਰਵਾ ਦਿੱਤੀ ਗਈ ਸੀ। ਇਸ ਉਪਰੰਤ ਇਸ ਜਗ੍ਹਾ ਦੀ ਨਿਸ਼ਾਨਦੇਹੀ ਮਾਲ ਵਿਭਾਗ ਤੋਂ ਕਰਵਾ ਲਈ ਗਈ ਹੈ। ਅ, ਉਪਰੰਤ ਨਗਰ ਪੰਚਾਇਤ ਅਰਨੀਵਾਲਾ ਸ਼ੇਖ ਸੁਭਾਨ ਵੱਲੋਂ ਨ- ਰਕਬੇ ਦੀ ਰਜਿਸਟਰੀ ਅਤੇ ਇੰਤਕਾਲ ਪੰਜਾਬ ਮੰਡੀ ਬੋਰਡ ਮੋਹਾਲੀ ਦੇ ਨਾਂ ਤੇ ਹੋ ਗਿਆ ਹੈ। ਪੰਜਾਬ ਮੰਡੀ ਬੋਰਡ ਦੇ ਬੋਰਡ ਆਫ ਡਾਇਰੈਕਟਰਸ the meeting ਮਿਤੀ ਅਠਾਈ ਦੋ ਪੱਚੀ ਨੂੰ ਇਸ ਮੰਡੀ ਨੂੰ ਮੁੱਖ ਯਾਰਡ ਘੋਸ਼ਿਤ ਕਰਨਾ ਪ੍ਰਵਾਨ ਕੀਤਾ ਜਾ ਚੁੱਕਾ ਹੈ। ਹੁਣ ਇਹ ਕੇਸ ਮੁੱਖ ਯਾਰਡ ਦੀ ਫਾਈਲ ਨੋਟੀਫਿਕੇਸ਼ਨ ਲਈ ਵਿਚਾਰ ਅਧੀਨ ਹੈ।
Thank you ਜੀ। ਗੋਲਡੀ ਜੀ, ਗੋਲਡੀ ਜੀ।
ਸਪੀਕਰ ਸਾਹਿਬ, ਇਹ ਪੁੱਛੋ ਜੀ, ਇਹਦੇ ਚ ਕਿਹੜੀ ਕਿਹੜੀ ਸਹੂਲਤਾਂ ਹੈ?
ਕਿਹੜੀਆਂ ਕਿਹੜੀਆਂ ਸਹੂਲਤਾਂ ਜੀ, ਮੰਤਰੀ ਜੀ?
ਅਹ ਮਾਨਯੋਗ ਮੈਂਬਰ ਸਾਹਿਬ ਨੇ ਵੈਸੇ ਸਹੂਲਤਾਂ ਦੀ ਗੱਲ ਹੈ ਜਿਹੜੀ, ਇਹ ਸਾਡੀ ਅਸੈਂਬਲੀ ਦਾ ਲਾਡਲਾ ਮੈਂਬਰ ਹੈ, ਬਹੁਤ ਵੱਡਾ ਕੰਮ ਕਰਕੇ ਆਇਆ। ਤੇ ਇਸ ਮੰਡੀ ਜਿਹੜੀ ਦਾਣਾ ਮੰਡੀ ਹੈ, ਪੰਜਾਬ ਦੀ ਪਹਿਲੀ ਮੰਡੀ ਹੋਊ ਜਿਹਦੇ ਨਾਲ ਝੀਂਗਾ ਦੀ ਮੰਡੀ ਵੀ ਹੋਊਗੀ ਅਤੇ ਜਾਮਣ ਜੰਮੂ ਜਿਹਨੂੰ ਕਹਿੰਦੇ ਆ ਜੀ, ਉਹਦੀ ਵੀ ਇਹ ਮੰਡੀ ਹੋਊਗੀ ਪਹਿਲੀ। ਜਿਹੜਾ ਫਾਜ਼ਿਲਕਾ ਡਿਸਟ੍ਰਿਕਟ ਵਿੱਚ ਕਾਟਨ ਦੀ ਫਸਲ ਜ਼ਿਆਦਾ ਹੁੰਦੀ ਹੈ, ਅਬੋਹਰ ਤੋਂ ਬਾਅਦ ਇਹ ਦੂਜੀ ਕਾਟਨ ਮੰਡੀ ਹੋਵੇਗੀ। ਇਸ ਲਈ ਇਹ ਐਮਐਲਏ ਸਾਹਿਬ ਨੇ ਕਾਫੀ ਲੰਮੇ ਸਮੇਂ ਤੋਂ ਉਹਦੇ ਲਈ ਮਿਹਨਤ ਕੀਤੀ ਔਰ ਇਸ ਮੰਡੀ ਨੂੰ ਕਰਵਾ ਕੇ ਹਟੇ ਆ। ਜਲਦੀ ਇਹਨੂੰ ਬਹੁਤ ਵਧੀਆ ਨਵੀਨੀਕਰਨ ਨਾਲ ਚੰਗੀ ਮੰਡੀ ਬਣਾਵਾਂਗੇ।
Thank you, thank you.